ਸਵਾਗਤ ਹੈ ਜੀ ਤਲਵੰਡੀ ਭਾਈ Times ਤੇ। ਸਭ ਤੋਂ ਪਹਿਲਾਂ ਜਿਹੜੇ ਵੀਰਾਂ ਨੇ ਚੈਨਲ ਨੂੰ ਲਾਈਕ ਫੋਲੋ ਨਹੀਂ ਕੀਤਾ, ਉਹ ਜ਼ਰੂਰ ਕਰ ਲੈਣ ਤਾਂ ਜੋ ਹਰ ਅਪਡੇਟ ਤੁਹਾਡੇ ਤੱਕ ਪੁੱਜਦੀ ਰਹੇ। ਤਲਵੰਡੀ ਭਾਈ ਸ਼ਹਿਰ ਦੇ ਜੀਰਾ ਰੋਡ ਤੇ ਢਿੱਲੋਂ ਪੈਲਸ ਦੇ ਸਾਹਮਣੇ ਵਾਲੀ ਗਲੀ 'ਚ ਬੀਤੀ ਰਾਤ ਚੋਰਾਂ ਨੇ ਇੱਕ ਘਰ 'ਚ ਦਾਖਲ ਹੋ ਕੇ ਤਿੰਨ ਮੋਬਾਈਲ ਚੋਰੀ ਕਰ ਲਏ। ਇਸ ਸੰਬੰਧੀ ਇੱਕ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ। ਚੋਰੀ ਹੋਏ ਮੋਬਾਈਲਾਂ ਦੀ ਕੀਮਤ ਪੰਤਾਲੀ ਪੰਜਾਹ ਹਜ਼ਾਰ ਰੁਪਏ ਦੱਸੀ ਜਾ ਰਹੀ ਹੈ। ਪੀੜਤ ਨੇ ਇਸ ਸੰਬੰਧੀ ਤਲਵੰਡੀ ਭਾਈ ਪੁਲਿਸ ਨੂੰ ਇਤਲਾਹ ਦਿੱਤੀ ਅਤੇ ਮੰਗ ਕੀਤੀ ਕਿ ਚੋਰਾਂ ਨੂੰ ਕਾਬੂ ਕਰਕੇ ਉਹਨਾਂ ਦੇ ਮੋਬਾਈਲਾਂ ਦੀ ਬਰਾਮਦੀ ਕਰਵਾਈ ਜਾਵੇ। ਆਜੋ ਸੁਣਦੇ ਹਾਂ ਇਸ ਸੰਬੰਧੀ ਕੀ ਕਿਹਾ ਘਰ ਦੇ ਮਾਲਕ ਸੁਰਿੰਦਰ ਸਿੰਘ ਨੇ। ਹਾਂ ਬਾਈ, ਕੀ ਨਾਂ ਤੁਹਾਡਾ, ਕੀ ਸਾਰੀ ਘਟਨਾ ਬਾਰੇ ਦੱਸ।
ਮੇਰਾ ਨਾਮ ਸੁਰਿੰਦਰ ਸਿੰਘ ਹੈ ਜੀ।
ਹਾਂਜੀ।
ਮੈਂ ਤਲਵੰਡੀ ਭਾਈ ਢਿੱਲੋਂ ਪੈਲਸ ਦੇ ਨਜ਼ਦੀਕ ਛੀਨਾ ਬਸਤੀ ਦਾ ਵਸਨੀਕ ਹੈ ਜੀ।
ਜੀ।
ਰਾਤ ਬੀਤੀ ਰਾਤ ਹੀ ਸਾਡੇ ਘਰ ਚੋਰੀ ਹੋਈ ਹੈ।
ਠੀਕ ਹੈ।
ਚੋਰ ਕੰਧ ਟੱਪ ਕੇ ਆਏ ਦੋ ਵੱਜ ਕੇ ਦਸ ਤੋਂ ਪੰਦਰਾਂ ਮਿੰਟ ਦੇ ਵਿੱਚ।
ਠੀਕ ਆ।
ਤੇ ਦੋ ਵੱਜ ਕੇ ਤੇ ਚੌਵੀ ਪੱਚੀ ਮਿੰਟ ਤੇ ਵਾਪਸ ਹੋ ਗਏ ਆ।
ਠੀਕ ਹੈ।
ਗੁਆਂਢੀਆਂ ਦੇ ਕੈਮਰਾ ਲੱਗਾ ਜੀ ਉੱਥੇ, ਫੋਟੋਆਂ ਵੇਖੀਆਂ ਉਹਨਾਂ ਦੀਆਂ।
ਅੱਛਾ, ਕੀ ਕੀ ਚੋਰੀ ਕੀ ਕਰਕੇ ਲੈ ਗਏ ਤੁਹਾਡੇ ਕੋਲੋਂ?
ਮੋਬਾਈਲ ਸੀ ਸਾਡੇ, ਤਿੰਨ ਮੋਬਾਈਲ ਚੋਰੀ ਹੋਏ ਆ, ਕੰਧ ਟੱਪ ਕੇ ਆਏ ਆ ਜੀ।
ਅੱਛਾ, ਤਿੰਨ ਮੋਬਾਈਲ।
ਹਾਂ, ਉਹ ਸਾਨੂੰ ਸਵੇਰ ਜਦੋਂ ਅਸੀਂ ਉੱਠੇ ਆ ਉਦੋਂ ਦੇਖਿਆ ਤਾਂ ਆਮ ਤੌਰ ਤੇ ਮੋਬਾਈਲ ਚਲੋ ਸਵੇਰੇ ਵੇਖੀਦਾ।
ਠੀਕ ਹੈ।
ਉਦੋਂ ਸਾਨੂੰ ਪਤਾ ਲੱਗਿਆ ਸਾਡੇ ਮੋਬਾਈਲ ਚੋਰੀ ਹੋਏ।
ਅੱਛਾ, ਅੰਦਾਜ਼ਾ ਕਿੰਨੀ ਕੀਮਤ ਦੇ ਸੀ ਇਹ ਤਿੰਨ ਮੋਬਾਈਲ?
ਅੰਦਾਜ਼ਾ ਕੋਈ ਚੌਦਾਂ ਚੌਦਾਂ ਪੰਦਰਾਂ ਪੰਦਰਾਂ ਹਜ਼ਾਰ ਦੇ ਮੋਬਾਈਲ ਸੀ।
ਅੱਛਾ, ਮਤਲਬ ਚਾਲੀ ਚਾਲੀ ਪੰਤਾਲੀ ਹਜ਼ਾਰ ਰੁਪਏ ਦਾ ਲੈ ਗਏ।
ਸਾਡੇ ਕੋਲੇ ਹੈਗੇ ਜੀ। ਹਾਂਜੀ, ਹਾਂਜੀ।
ਠੀਕ ਹੈ। ਪੁਲਿਸ ਨੂੰ ਇਤਲਾਹ ਦੇਤੀ ਇਸ ਸੰਬੰਧੀ?
ਹਾਂ, ਪੁਲਿਸ ਨੂੰ ਅਸੀਂ ਇਤਲਾਹ ਦੇ ਦਿੱਤੀ ਹੈ ਜੀ।
ਤੇ ਕੀ ਮੰਗ ਕਰਦੇ ਹੋ ਪੁਲਿਸ ਤੋਂ?
ਮੰਗ ਪੁਲਿਸ ਤੋਂ ਕਰਦੇ ਹਾਂ ਕਿ ਸਾਡਾ ਜਿਹੜਾ ਸਮਾਨ ਚੋਰੀ ਮੋਬਾਈਲ ਹੋਏ ਜੀ, ਛੇਤੀ ਛੇਤੀ ਮਤਲਬ ਲੱਭੇ ਜਾਣ, ਚੋਰਾਂ ਦੀ ਪੜਤਾਲ ਕੀਤੀ ਜਾਵੇ।
ਠੀਕ ਆ। ਠੀਕ ਆ। ਠੀਕ ਹੈ।
ਕਿਉਂਕਿ ਹੁਣ ਵਾਰਦਾਤਾਂ ਬਹੁਤ ਜ਼ਿਆਦਾ ਵੱਧ ਗਈਆਂ ਜੀ, ਹਰ ਰੋਜ਼ ਚੋਰੀਆਂ, ਹਰ ਰੋਜ਼ ਚੋਰੀਆਂ। ਹੋ ਸਕੇ ਚਲੋ ਇੱਕ ਦੋ ਗੇੜੇ ਰਾਤ ਨੂੰ ਗਸ਼ਤ ਦੇ ਵਧਾਏ ਜਾਣ।
ਠੀਕ ਆ। ਠੀਕ ਆ।
ਪੁਲਿਸ ਵਾਲੇ ਗਸ਼ਤ ਕਰਨ, ਚਲੋ ਕੁਛ ਨਾ ਕੁਛ ਠੱਲ ਪਵੇ ਜੀ।
ਹੂੰ ਹੂੰ ਠੀਕ ਹੈ ਜੀ, ਓਕੇ।